Khanna ਦੇ ਪਿੰਡ ਇਕੋਲਾਹਾ ਦੇ ਵਿੱਚ ਕਬੂਤਰ ਉਡਾਉਣ ਦੇ ਮੁਕਾਬਲੇ ਨੂੰ ਲੈ ਕੇ ਲੜਾਈ ਹੋਈ, ਜੋ ਬਾਅਦ ਵਿੱਚ ਖੂਨੀ ਜੰਗ ਵਿੱਚ ਬਦਲ ਗਈ, ਜਿਸ ਦੇ ਵਿੱਚ ਇੱਕੀ ਸਾਲਾ ਗੁਰਦੀਪ ਸਿੰਘ ਮਾਨਾ ਦਾ ਕਤਲ ਹੋ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਸ਼ਾਮ ਪੰਜ ਵਜੇ ਮੁਕਾਬਲਾ ਖਤਮ ਹੋਣ ਤੋਂ ਬਾਅਦ ਜੇਤੂਆਂ ਨੂੰ ਇਨਾਮ ਵੰਡ ਕੇ ਸਾਰੇ ਆਪੋ ਆਪਣੇ ਘਰ ਚਲੇ ਗਏ ਸਨ। ਸ਼ਾਮ ਸੱਤ ਵਜੇ ਦੇ ਕਰੀਬ ਕੁਲਦੀਪ ਸਿੰਘ ਵਿੱਕੀ ਆਪਣੀ ਕਾਰ ਵਿੱਚ ਗੁਰਦੁਆਰਾ ਸੰਗਤਸਰ ਦੇ ਸਾਹਮਣੇ ਚੌਂਕ ਵਿੱਚ ਆਉਂਦਾ ਹੈ ਅਤੇ ਗੁਰਦੀਪ ਮਾਨਾ ਮੋਟਰਸਾਈਕਲ ਤੇ ਆਉਂਦਾ ਹੈ। ਗੁਰਦੀਪ ਸਿੰਘ ਮਾਨਾ ਨੇ ਟਿੰਕੂ ਨੂੰ ਕਬੂਤਰਬਾਜ਼ੀ ਦੇ ਮੁਕਾਬਲੇ ਵਿੱਚ ਬੁਲਾਉਣ ਤੇ ਗੁੱਸਾ ਜ਼ਾਹਰ ਕੀਤਾ। ਗੁਰਦੀਪ ਸਿੰਘ ਤੇ ਕੁਲਦੀਪ ਸਿੰਘ ਵਿਚਕਾਰ ਕਾਫੀ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਆਪੋ ਆਪਣੇ ਘਰੇ ਚਲੇ ਗਏ। ਨੌਂ ਵਜੇ ਦੇ ਕਰੀਬ ਵਿੱਕੀ ਲੜਕੇ ਦਮਨ ਔਜਲਾ ਤੇ ਨਾਲ ਗੁਰਦੀਪ ਸਿੰਘ ਮਾਨਾ ਦੇ ਘਰ ਬਾਹਰ ਆਏ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਜਦੋਂ ਗੁਰਦੀਪ ਸਿੰਘ ਮਾਨਾ ਘਰੋਂ ਬਾਹਰ ਆਇਆ ਤਾਂ ਪਿਓ ਪੁੱਤ ਨੇ ਗਾਲਾਂ ਦੇ ਨਾਲ ਨਾਲ ਕੁੱਟਮਾਰ ਵੀ ਕਰਨੀ ਸ਼ੁਰੂ ਕਰ ਦਿੱਤੀ। ਦਮਨ ਔਜਲਾ ਨੇ ਹੱਥ ਫੜ ਲਿਆ ਤੇ ਲੋਹੇ ਦੀ ਰਾੜ ਗੁਰਦੀਪ ਮਾਨਾ ਦੇ ਸਿਰ ਤੇ ਮਾਰੀ, ਜਿਸ ਕਾਰਨ ਗੁਰਦੀਪ ਮਾਨਾ ਖੂਨ ਵਿੱਚ ਲੱਥਪੱਥ ਹੋ ਗਿਆ ਤੇ ਜ਼ਮੀਨ ਤੇ ਡਿੱਗ ਪਿਆ ਅਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਜਾਣ ਵਿੱਚ ਕਾਮਯਾਬ ਹੋ ਗਏ। ਜ਼ਖਮੀ ਗੁਰਦੀਪ ਮਾਨਾ ਨੂੰ ਸਿਵਲ ਹਸਪਤਾਲ ਖੰਨਾ ਤੋਂ ਸੈਕਟਰ ਬੱਤੀ ਦੇ ਸਿਵਲ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਉੱਥੇ ਇਲਾਜ ਦੌਰਾਨ ਗੁਰਦੀਪ ਦੀ ਮੌਤ ਹੋ ਜਾਂਦੀ ਹੈ। ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਮ੍ਰਿਤਕ ਗੁਰਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੁਲਦੀਪ ਸਿੰਘ ਵਿੱਕੀ ਅਤੇ ਉਸਦੇ ਪੁੱਤਰ ਦਮਨ ਔਜਲਾ ਖਿਲਾਫ ਕੇਸ ਦਰਜ ਕੀਤਾ ਗਿਆ। ਦੋਵੇਂ ਮੁਲਜ਼ਮ ਫਰਾਰ ਨੇ ਅਤੇ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ?
ਮੁਖਤਿਆਰ ਕੌਰ।
ਇਹ ਜਿਹਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਆ।
ਕਿੰਨੀ ਕਿੰਨੀ ਕੁ ਉਮਰ ਸੀ?
ਬਾਈ ਸਾਲ, ਇੱਕੀ ਸਾਲ ਹੋਊ, ਬਾਈ ਹੋਊ ਬਸ।
ਕਿੱਦਾਂ ਹੋਈ ਆ ਘਟਨਾ ਇਹ, ਕੀ ਹੋਇਆ, ਕਿਹਦੇ ਨਾਲ ਹੋਈ ਆ?
ਲੜਾਈ ਚ। ਵਿੱਕੀ ਯਾਰ
ਸਾਡਾ ਤਾਂ ਮੁੰਡਾ ਹੀ ਬੁਲਾ ਲਿਆ ਸੀਗਾ।
ਕੀ ਲੜਾਈ ਦਾ ਕਾਰਨ ਕੀ ਆ?
ਖੜ ਜਾਓ, ਖੜ ਜਾਓ। ਕੀ ਪਤਾ, ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਈ। ਇੱਥੇ ਲਿਆ ਕੇ ਡਾਂਗ ਆ ਮੁੰਡੇ ਦੇ ਰਾੜ ਰਾੜ ਮਾਰ ਕੇ ਸਿੱਟ ਮਾਰਿਆ।
ਆਹ ਜਗ੍ਹਾ ਸੀਗੀ ਯਾਰ, ਇੱਥੇ ਮਾਰੀ ਰਾੜ।
ਵਿਆਹ ਹੋਇਆ ਸੀਗਾ?
ਨਾ ਨਾ, ਕੁਮਾਰਾ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ,
ਇਨਸਾਫ ਚਾਹੀਦਾ ਬਸ, ਸਾਨੂੰ ਬਰਾਬਰ ਚਾਹੀਦਾ ਆ।
ਮੁੰਡਾ ਤਾਂ ਮੁੰਡਾ ਹੀ ਮਾਰਨਾ ਜੀ।
ਇਨਸਾਫ ਚਾਹੀਦਾ ਸਾਨੂੰ ਕੁਛ।
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਸਾਡੇ ਕੁਛ ਵੀ ਨਹੀਂ ਰਹਿ ਗਿਆ।
ਮੈਂ ਪਹਿਲਾਂ ਮੁੱਕ ਗਿਆ ਸੀ ਘਰ ਖਾਲੀ ਹੋਇਆ ਪਿਆ।
ਮਹੀਨਾ ਹੋਇਆ ਜੀ ਉਹਦੇ ਮਰੇ ਮੁੰਡੇ ਨੂੰ। ਦੋ ਕੁੜੀਆਂ ਨੇ ਗਾਹਾਂ ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ
ਇਹ ਪਾਪਰਾ ਵਾਲਾ ਬੜਾ ਹੋ ਆਈ।
ਇਹ ਕੀ ਕੱਲਾ ਇਹ ਵੀ ਲੈ ਲਿਆ ਇਹਨਾਂ ਨੇ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ ਬਾਜੀ ਸੀ ਨਾ ਸਾਡੀ ਕੋਈ ਨਹੀਂ।
ਕਬੂਤਰ ਦੀ ਬਾਜੀ ਸਰ ਪਹਿਲਾਂ ਸੀਗੀ ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਸੁੱਤੀ।
ਪਿੰਡ ਦੀ ਉਹ।
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪੇ ਨੂੰ ਗੁਜ਼ਰੇ ਨੂੰ?
ਪਿਓ ਮਾਂ ਨੂੰ ਤਾਂ ਵੀਹ ਬਾਈ ਸਾਲ ਹੋ ਗਏ ਮੁੱਕੇ ਨੂੰ, ਪਿਓ ਨੂੰ ਦਸ ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਸੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਫਿਰਦਾ, ਇਹ ਉਹ ਤੇ ਬੜਾ ਤੇ ਕੁੜੀਆਂ ਦੇ ਛੋਟੇ
ਕੁੜੀ ਜਿਹੜੀ ਵਿਆਹੀ ਹੋਈ ਨਾਲ ਆ ਉਹਦੇ ਮੁੰਡੇ।
ਉਹ ਨਾਲ ਹੀ ਆ।
ਦੋਏ ਭੈਣ ਭਾਈ ਨੇ।
ਨਾਮ ਕੀ ਹੈ ਮੁੰਡੇ ਦਾ?
ਗੁਰਦੀਪ।
ਉਮਰ ਕਿੰਨੀ ਹੈ ਜੀ?
ਇੱਕੀ ਸਾਲ ਦੇ ਲੋਕ।
ਕੰਮ ਕੀ ਕਰਦਾ ਸੀ?
ਮਸ਼ੀਨ ਚਲਾਉਂਦਾ ਸੀ ਉਹ ਡੀਸੀ ਦੇ।
ਮੇਰਾ ਨਾਮ ਅਰਫ ਜੀ।
ਅਹ ਜਿਹੜੇ ਲੜਕੇ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਯਾਰ ਦੋਸਤ ਸੀ ਆਪਣਾ ਜੀ।
ਕਿੱਦਾਂ ਹੋਇਆ ਇਹ ਘਟਨਾ?
ਇਹ ਆਪਣੇ ਪਿੰਡ ਤੋਂ ਕਬੂਤਰ ਦੀ ਬਾਜੀ ਹੋਈ ਸੀਗੀ। ਕਬੂਤਰ ਦੀ ਬਾਜੀ ਹੋਈ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲ ਕੋਈ ਗੱਲਬਾਤ ਹੋਈ ਸੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ। ਇਹਨੇ ਕਦੇ ਬੀਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ। ਉਹਨਾਂ ਦੀ ਸਾਰੀ ਜਿਹੜੀ ਇਹਨਾਂ ਦੀ ਖੈਮ ਖਾ ਹੁੰਦੀ ਰਹੀ ਜੀ। ਇਹ ਆਪ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ, ਤੂੰ ਮੈਂ ਇਹਨਾਂ ਦੀ ਹੁੰਦੀ ਰਹੀ ਜੀ, ਠੀਕ ਹੈ ਜੀ। ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ, ਸ਼ਾਮ ਨੂੰ ਆ ਕੇ ਇਹਨਾਂ ਦੀ ਬਾਹਲੀ ਤੂੰ ਤੋਂ ਮੈਂ ਹੋ ਗਈ ਜੀ। ਬਸ ਇੱਥੇ ਪਤਾ ਲੱਗਿਆ ਜੀ ਇਹਦੇ ਡੰਡਾ ਡੁੰਡਾ ਮਾਰਿਆ ਕਿਸੇ ਨੇ, ਸਿਰ 'ਚ ਰਾੜ ਮਾਰੀ ਕਿਸੇ ਨੇ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ ਵੀਹ ਬਾਈ ਵੀਹ ਕੁ ਸਾਲ ਦੀ ਸੀਗੀ ਬਸ ਜੀ ਆਪ।
ਮੇਨ ਜਾਣੀ ਕਿ ਘਟਨਾਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ?
ਬਸ ਕਬੂਤਰਬਾਜੀ ਪਿੱਛੇ ਹੋਇਆ, ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਜੀ। ਬਸ ਇਹ ਮੇਨ ਮੁੱਦਾ ਕਬੂਤਰਬਾਜੀ ਵਿੱਚ ਸੀਗਾ ਜੀ। ਮੁੰਡਾ ਦੀ ਉਹਨੂੰ ਬੀਦੀਪ ਨੂੰ ਕਿ- ਕਿਹਾ ਦੀ ਵੀ ਇਹ ਬੁਲਾਈ ਨਾ ਜੀ, ਇਹਨਾਂ ਦੀ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਹੈ ਜੀ। ਬਸ ਉਹ ਮੁੰਡੇ ਪਿੱਛੇ ਕੰਮ ਹੋਇਆ ਜੀ।
ਇਹ ਕਬੂਤਰਬਾਜੀ ਦਾ ਕਿੱਥੇ ਹੋਇਆ ਸੀਗਾ?
ਹਾਂ, ਕਬੂ ਇਹ ਕਬੂਤਰਬਾਜੀ ਬੀਦੀਪ ਦੇ ਕੋਠੇ ਦੀ ਹੋਈ ਸੀ, ਜਿਹੜੇ ਮੁੰਡੇ ਨੇ ਮਾਰਿਆ ਜੀ ਇਹਨਾਂ ਨੇ।
ਜਿਹੜਾ ਇੱਕ ਲਾਈ
ਇਕਲਾਹੇ ਇੱਕ ਰਾਹੁਲ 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 ਸਿੰਘ ਸਨ of Harinder Singh ਹੈ, ਕਰੀਬ ਉਮਰ ਬਾਈ ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੇ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ ਬਾਈ ਸਾਲ ਦੀ ਉਹਦੀ ਏਜ ਸੀ, ਇੱਕੀ ਬਾਈ ਸਾਲ ਦੀ, ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫ ਏ ਨੰਬਰ ਇੱਕ ਸੌ ਅਠਾਈ ਚੌਵੀ ਛੇ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਦਰਜ ਕਰ ਲਈ।
ਤੇ ਕਾਰਨ ਕੀ ਹੈ ਕਤਲ ਦੇ ਪਿੱਛੇ?
ਕਾਰਨ ਕੱਲ ਇਹਨਾਂ ਦੇ ਆਪਸ 'ਚ ਜੋ ਦੱਸ ਰਹੇ ਨੇ ਵੀ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੀ, ਕਬੂਤਰ ਉੱਡਦੇ ਸੀਗੇ, ਉਹਦੇ ਪਿੱਛੇ ਕੋਈ ਸ਼ਾਮ ਨੂੰ ਉਹਨਾਂ ਦਾ ਆਪਸੀ ਝਗੜਾ ਹੋਇਆ।
ਕਿ ਵੈਸੇ ਕਬੂਤਰ ਕਰ ਸਕਦੇ ਹੈ ਇਸ ਤਰੀਕੇ?
ਨੇ ਉਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ, ਇਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਕੋਈ ਹੋਰ ਧਾਰਾ ਜੋੜੀ ਜਾ ਸਕਦੀ ਹੈ?
ਹਾਂ, ਇਸ ਤੋਂ ਇਲਾਵਾ ਜੇ ਕੋਈ ਹੋਰ ਸਾਡੇ ਨੋਟਿਸ ਆਈ ਤਾਂ ਜ਼ਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਅਮਲ 'ਚ ਲਿਆਵਾਂਗੇ।